ਵਾਲੀ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਆ ਪਿੰਡ ਸਤੀਕੇ, ਹਲਕਾ ਬੁਢਲਾਡਾ। ਲੱਖਾ ਸਿਧਾਣਾ ਟੀਮ ਦੀ ਚੋਣ ਕੀਤੀ ਹੈ, ਪਿੰਡ ਦੀ ਜਥੇਬੰਦੀ ਬਣਾਈ ਹੈ ਔਰ ਜਥੇਬੰਦੀ ਦੇ ਨਾਲ ਸਿਆਣੇ ਬੰਦੇ ਸਲਾਹਕਾਰ ਦੇ ਤੌਰ ਤੇ ਲਏ ਹੈ। ਇਸ ਕਰਕੇ ਅਸੀਂ ਪੂਰੀ ਉਮੀਦ ਰੱਖਦੇ ਹਾਂ ਕਿ ਜੋ ਪੰਜ ਕੰਮ ਆਪ ਜੀ ਨੂੰ ਦੱਸੇ ਨੇ, ਉਹਨਾਂ ਤੇ ਆਪਾਂ ਨੇ ਪੂਰਾ ਪਹਿਰਾ ਦੇਣਾ ਹੈ। ਮੇਰੇ ਨਾਲ ਹਰਪ੍ਰੀਤ ਸਿੰਘ ਜੀ ਕਾਲਾ ਬੋੜਾਵਾਲ ਤੋਂ ਆਏ ਨੇ, ਜਿਹੜੇ ਲੱਖਾ ਸਿਧਾਣਾ ਟੀਮ ਦੇ ਜ਼ਿਲ੍ਹੇ ਦੇ ਸਕੱਤਰ ਨੇ, ਜਨਰਲ ਸਕੱਤਰ। ਮੈਂ ਬੇਨਤੀ ਕਰੂੰਗਾ ਕਿ ਉਹ ਨਵੀਂ ਬਣੀ ਕਮੇਟੀ ਨੂੰ ਤੇ ਸਲਾਹਕਾਰ ਮੈਂਬਰਾਂ ਨੂੰ, ਸਾਰੀ ਸੰਗਤ ਨੂੰ ਵਧਾਈਆਂ ਵੀ ਦੇਣ ਤੇ ਆਪਣੇ ਵੱਲੋਂ ਇੱਕ ਸੁਨੇਹਾ ਵੀ ਦੇਣ। ਹਰਪ੍ਰੀਤ ਸਿੰਘ ਜੀ ਕਾਲਾ, ਪਿੰਡ ਬੋੜਾਵਾਲ, ਜ਼ਿਲ੍ਹੇ ਦੇ ਜਨਰਲ ਸਕੱਤਰ ਨੇ ਲੱਖਾ ਸਿਧਾਣਾ ਟੀਮ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਨਗਰ ਨਿਵਾਸੀਆਂ ਨੂੰ ਇਹ ਜਿਹੜੀ ਕਮੇਟੀ ਬਣੀ ਆਗੀ, ਉਹਦੇ ਸੰਬੰਧ 'ਚ ਵਧਾਈ ਦਿੰਨਾ ਗਾ, ਤੇ ਜਿੰਨੇ ਵੀ ਕਮੇਟੀ ਦੇ ਮੈਂਬਰ ਨੇ ਜਾਂ ਜਿੰਨੇ ਨਾਂ ਇੱਥੇ ਉਹ ਆਏ ਨੇ, ਪ੍ਰਧਾਨ ਆ ਜਿਹੜਾ ਉਹ ਰਣਜੀਤ ਸਿੰਘ ਆਗਾ ਜੀ ਸਤੀਕੇ, ਵਾਈਸ ਪ੍ਰਧਾਨ ਆ ਗਗਨਦੀਪ ਸਿੰਘ ਜੀ, ਖਜ਼ਾਨਚੀ ਨੇ ਕਮਲਦੀਪ ਸਿੰਘ ਜੀ, ਸਕੱਤਰ ਆ ਕੁਲਦੀਪ ਸਿੰਘ ਜੀ, ਸਕੱਤਰ ਆ ਨਿਰਮਲ ਸਿੰਘ ਜੀ, ਇੱਕ ਸਕੱਤਰ ਆ ਗੁਰਪ੍ਰੀਤ ਸਿੰਘ ਜੀ। ਇਹ ਜਿੰਨੀ ਕਮੇਟੀ ਹੈਗੀ, ਮੈਂਬਰ ਨੇ, ਇਹ ਸਾਰੇ ਇਹਨਾਂ ਦਾ ਮਤਾ ਪਾ ਕੇ ਉੱਪਰ ਜ਼ਿਲ੍ਹਾ ਕਮੇਟੀ, ਉੱਪਰ ਹਾਈ ਕਮਾਂਡ ਕੋਲੇ ਭੇਜਿਆ ਜਾਊਗਾ। ਇਹਦੇ ਵਿੱਚ ਇਹ ਨਹੀਂ ਹੈਗਾ ਕੱਲ੍ਹ ਨੂੰ ਕੋਈ ਤੁਹਾਡੇ ਪਿੰਡ ਚੋਂ ਆਖੇ ਮੈਂ ਆਗੂ ਆਂਗਾ, ਜਿਹੜਾ ਇਹ ਰਜਿਸਟਰਡ ਹੋ ਗਿਆ ਉਹੀ ਰਹੂਗਾ। ਉਹ ਆਪਦੀ ਸਹਿਮਤੀ ਬਾਅਦ ਸਾਲ ਡੇਢ ਸਾਲ ਬਾਅਦ ਉਹਦੇ ਵਿੱਚ ਚੇਂਜ ਆ ਸਕਦਾ। ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਕੋਈ ਹੋਰ ਕਹਦੇ ਵੀ ਮੈਂ ਆਗੂ ਆਂਗਾ, ਕੋਈ ਪਿੰਡ ਚੋਂ ਹੀ ਉੱਠ ਕੇ ਸੋਥੋਂ ਬਿਨਾਂ। ਇਹਦੇ ਵਿੱਚ ਵੀ ਕਮੇਟੀ ਦੀ ਜ਼ਿਆਦਾ ਯੋਗਦਾਨ ਹੋਊ। ਜਿਹੜਾ ਤੁਸੀਂ ਕੋਈ ਵੀ ਕੰਮ ਧੰਦਾ ਕਰਾਉਣਾ, ਤੁਸੀਂ ਇੱਥੋਂ ਫੋਨ ਕਰੋ, ਜ਼ਿਲ੍ਹਾ ਪ੍ਰਧਾਨ ਨੂੰ ਫੋਨ ਕਰੋ, ਉੱਪਰ ਫੋਨ ਕਰੋ, ਤੁਹਾਡੀ ਗੱਲ ਤਾਹਾਂ ਤੱਕ ਲੱਖੇ ਤੱਕ ਸਾਰੀ ਕਮੇਟੀ ਪਹੁੰਚਾਉਣ ਦੀ ਜ਼ਿੰਮੇਵਾਰ ਹੋਊ। ਕੋਈ ਤੁਹਾਡਾ ਕੰਮ ਆਗਾ, ਉਹ ਤੁਹਾਡੀ ਕੋਈ ਲੜਾਈ ਆ, ਤੁਹਾਡੇ ਨਾਲ ਪਾਰਟੀ ਨਾ ਮੋਢੇ ਨਾਲ ਮੋਢਾ ਲਾ ਕੇ ਖੜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਜ਼ਰੂਰੀ ਗੱਲ, ਇਹ ਕੋਰਮ ਪੂਰਾ ਨਹੀਂ ਹੈ ਜੇ ਹੋਰ ਜਿੰਨਾ ਮਰਜ਼ੀ ਵਧਾ ਲਓ ਇਹਨੂੰ। ਇਹ ਸੱਤ ਮੈਂਬਰੀ ਕਮੇਟੀ ਹੈ, ਨੌਂ ਮੈਂਬਰ ਆਗੂ ਹੋ ਜਾਓ, ਗਿਆਰਾਂ ਆਗੂ ਹੋ ਜਾਓ, ਤੇਰਾਂ ਹੋ ਜਾਓ।
ਗਿਆਰਾਂ ਗਿਆਰਾਂ।
ਠੀਕ ਹੈ ਜੀ, ਵੱਧ ਵੀ ਤੁਸੀਂ ਹੋ ਸਕਦੇ ਹੋ, ਕੋਈ ਚੱਕਰ ਨਹੀਂ। ਤੇਰਾਂ ਸਤਾਰਾਂ ਆਗੂ ਵੀ ਹੋ ਸਕਦੇ ਹੋ। ਸਾਡੇ ਪਿੰਡ ਅਹਿਮਦਪੁਰ ਸਤਾਰਾਂ ਨੇ, ਕੋਈ ਆਗੂ ਦੀ ਗੱਲ ਨਹੀਂ ਹੁੰਦੀ। ਬਾਕੀ ਸਾਰੀ ਸੰਗਤ ਨੇ ਹੱਥ ਖੜੇ ਕਰਕੇ ਪ੍ਰਵਾਨਗੀ ਦੇਣੀ ਹੈ ਵੀ ਅਸੀਂ ਇਹ ਕਮੇਟੀ ਚੁਣੀ ਹੈ, ਜੈਕਾਰਾ ਛੱਡਾਂਗੇ, ਆਪਣੀ ਆਵਾਜ਼ ਦੁਨੀਆ 'ਚ ਜਾਣੀ ਹੈ। ਹੱਥ ਨੀਵੇਂ ਨਾ ਹੋਣ ਤੇ ਆਵਾਜ਼ ਮੱਧਮ ਨਾ ਹੋਵੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਰੇ ਮੁੰਡਿਆਂ ਦਾ ਨਾਮ ਲਿਖ ਲਓ ਬੇਟਾ, ਸਾਰੇ ਆਪਦਾ ਨਾਮ ਲਿਖ ਕੇ ਜਾਓ।